ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੁਰੂ ਕਾ ਬਾਗ ਧੁੱਕੇ ਵਾਲੀ ਅੰਮ੍ਰਿਤਸਰ। ਇਹ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸ਼ਹਿਰ ਤੋਂ ਕਰੀਬ ਵੀਹ ਕਿਲੋਮੀਟਰ ਦੀ ਦੂਰੀ ਤੇ ਅੰਮ੍ਰਿਤਸਰ ਅਜਨਾਲਾ ਰੋਡ ਤੇ ਪਿੰਡ ਧੁੱਕੇ ਵਾਲੀ ਵਿੱਚ ਸਥਿਤ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸੁਪਨਿਆਂ ਵਿੱਚ ਰਾਜਾ ਹਰੀ ਸੈਨ ਨੂੰ ਅਗਲੇ ਚਾਲੀ ਸਾਲਾਂ ਦਾ ਭਵਿੱਖ ਦਿਖਾਇਆ ਸੀ। ਗੁਰੂ ਸਾਹਿਬ ਜੀ ਪੰਦਰਾਂ ਸੌ ਪਚਾਸੀ ਵਿੱਚ ਇਸ ਅਸਥਾਨ ਤੇ ਆਏ ਸਨ ਅਤੇ ਰਾਜਾ ਹਰੀ ਸੈਨ ਵੀ ਇੱਥੇ ਆਏ ਸਨ। ਫੇਰ ਗੁਰੂ ਜੀ ਨੇ ਇਹ ਸ਼ਬਦ ਉਚਾਰੇ, ਲੇਖ ਨਾ ਮਿਟੇ ਉਹ ਸਖੀ ਜੋ ਲਿਖਿਆ ਕਰਤਾਰ। ਭਾਵ ਰੱਬ ਦੁਆਰਾ ਉਸ ਦੀ ਕਿਸਮਤ ਵਿੱਚ ਜੋ ਲਿਖਿਆ ਹੋਇਆ ਹੈ, ਉਸ ਨੂੰ ਕੋਈ ਵੀ ਨਹੀਂ ਮਿਟਾ ਸਕਦਾ। ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਸੋਲਾਂ ਸੌ ਚੌਂਹਠ ਵਿੱਚ ਇਸ ਅਸਥਾਨ ਤੇ ਚਰਨ ਪਾਏ ਸਨ ਅਤੇ ਲਗਭਗ ਨੌਂ ਮਹੀਨੇ, ਨੌਂ ਦਿਨ ਤੇ ਨੌਂ ਘੰਟੇ ਸਿੱਖਾਂ ਦੇ ਘਰ ਠਹਿਰੇ ਸਨ। ਗੁਰੂ ਜੀ ਇੱਥੇ ਸਿਮਰਨ ਕਰਦੇ ਸਨ।